ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਤੇ ਆਪਾਂ
ਅਗਾਈ ਤੇ ਮੈਂ ਲੈਚਾ ਵਾਲੀ ਬਾਈਕ ਨਾਲ ਚੱਲਦਾ। ਮੰਮਾ ਕਹਿੰਦੀ ਤੂੰ ਹਜੇ ਚੌਥਾ ਹੈ, ਮੈਂ ਦਾਣੀ ਨਹੀਂ ਤੈਨੂੰ। ਬੜੇ ਬੱਚੇ ਵੀ ਕਰਦੇ ਔਰ ਗਿਰਦਾ ਨਹੀਂ। ਮੈਂ ਬੜਾ ਬੱਚਾ ਹੈ, ਮੈਂ ਮੈਂ ਚਾਲੂ ਆ, ਮੈਨੂੰ ਪਤਾ ਹੈ ਬ੍ਰੇਕਾਂ ਦਾ।
ਬ੍ਰੇਕ, ਅੱਛਾ
ਕਿੱਕਰ ਰੁਕਦੀ, ਕਿੱਕਰ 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 ਚੱਲਦੀ, ਐਕਲ ਚੱਲਣੀ ਮੈਂ।
ਅੱਛਾ।
ਚਿੱਲੀ ਮਾਰਦੀ ਆ, ਚਿੱਲੀ ਪਾ।
ਅੱਛਾ।
ਹਾਂ, ਬਹੁਤ ਮਜ਼ਾ ਆਂਦਾ।
ਅੱਛਾ, ਦੇਖੋ ਜੀ, ਇਹ ਕਹਿੰਦਾ ਕਿ ਮੈਨੂੰ ਰੇਸਾਂ ਵਾਲੀ ਬਾਈਕ ਦਵਾ ਕੇ ਲੈ ਕੇ ਆਓ, ਜਦ ਕਿ ਇਹਦੇ ਕੋਲ ਰੇਸਾਂ ਵਾਲੀ ਬਾਈਕ ਹੈਗੀ ਆ। ਕਿ ਇਹ ਜਿਹੜੀ ਬਾਹਰ ਪਈ ਹੈ ਬਲੈਕ ਕਲਰ ਦੀ ਐਡੀ ਵੱਡੀ ਬਾਈਕ, ਉਹ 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 ਬਾਈਕ ਨਹੀਂ ਹੈਗੀ?
ਕਿੱਧਰ ਆ ਚੱਲੀ ਬਾਈ? ਆ ਤੁਹਾਡੀ, ਉਹ ਤੁਹਾਡੀ ਤੁਹਾਡੀ ਮੰਮਾ ਦੀ ਹੈ, ਆ ਤੁਹਾਡਾ ਫੁੱਫੜਾ ਹੈ, ਆ ਆ ਟੁੱਟੀ ਤਾਂ ਪਈ ਹੈ।
ਓਹੋ, ਆ ਟੁੱਟੀ ਹੋਈ ਹੈ।
ਟੁੱਟੀ ਤਾਂ ਪਈ,
ਓਏ ਹੋਏ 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 ਹੋਏ, ਓਹੋ, ਅੱਛਾ ਜੀ, ਅੱਛਾ ਜੀ, ਟੁੱਟੀ ਨਹੀਂ ਪਈ ਹੈ ਉਹ, ਉਹ ਤਾਂ ਬਹੁਤ ਸੋਹਣੀ ਬਾਈਕ ਆ।
ਟੁੱਟ ਗਈ ਪਈ ਹੈ, ਟੁੱਟੀ ਤਾਂ ਪਈ ਹੈ। ਮੈਨੂੰ ਨਹੀਂ ਚਾਹੀਦੀ ਪਰ ਮੈਨੂੰ ਰਸਾ ਵਾਲੀ ਬਾਈਕ
ਰੇਸਾਂ ਵਾਲੀ ਬਾਈਕ, ਜਿਹੜੀ ਰੇਸਾਂ ਵਾਲੀ ਬਾਈਕ ਤੂੰ ਮੰਗਦਾ ਹੈ ਨਾ, ਰੇਸਾਂ ਵਾਲੀ, ਉਹ ਜਦੋਂ ਉਹਦੀ ਰੇਸ ਦੇਣੀ ਹੈ ਨਾ, ਉਹਨੇ ਰੁਕਣਾ ਕੋਈ ਨਹੀਂ, ਤੇ ਤੋਂ ਕੰਟਰੋਲ 'ਚ ਨਹੀਂ ਹੋਣੀ ਉਹ।
ਆ ਕੋਈ ਨਾ, ਮੈਨੂੰ ਪਾਪਾ ਜਾਤਾ ਜਾਣਾ।
ਦੇਖ ਲਓ ਜੀ, ਹੁਣ ਇਹ ਰੇਸਾਂ ਵਾਲੀ ਬਾਈਕ ਮੰਗਦਾ।
ਮੈਂ ਰਵੀ ਦਾ ਚਿੱਕ ਲਾਣਾ, ਰਵੀ ਕਹਿੰਦਾ ਪਹਿਲਾਂ ਰੈਂਡਮ ਬਰੈਕ ਚਿੱਕ, ਫਿਰ ਫਿਰ ਐਕੜੀ ਨੂੰ, ਫਿਰ ਇੱਕ ਇੱਕ ਬ੍ਰੇਕ ਦੇ, ਫਿਰ ਹੱਥ ਪਾ, ਫਿਰ ਬਰਕਾ
ਹਾਂ ਹਾਂ, ਬ੍ਰੇਕਾਂ ਲਾ। ਹਾਂ, ਦੇਖ ਲਓ ਜੀ, ਇਹ ਮੰਗਦਾ ਜੀ ਹੁਣ ਰੇਸਾਂ ਵਾਲੀ ਬਾਈਕ। ਤੇ ਆਪਾਂ ਹੁਣ ਚੱਲੇ ਆ ਜੀ ਰੋਪੜ ਨੂੰ ਤੇ ਦਵਾ ਕੇ ਲੈ ਕੇ ਆਨੇ ਜੀ ਇਹਨੂੰ ਰੇਸਾਂ ਵਾਲੀ ਬਾਈਕ ਆਪਾਂ। ਤੇ ਬਾਕੀ ਆਪਾਂ ਹੁਣ
ਆ ਕੇ ਖਾਵੇਗਾ ਕਿ ਮੈਂ ਰਸਾ ਵਾਲੀ ਬਾਈਕ
ਹਾਂ ਆ ਕੇ ਦਿਖਾਉਂਗੇ ਗਾਇਸ ਇਹਨਾਂ ਤੁਹਾਨੂੰ ਰੇਸਾਂ ਵਾਲੀ ਬਾਈਕ।
ਗੱਡੀ ਤੇ ਲੱਦ ਲੱਦ ਗਿਆ।
ਤੇ ਬਾਕੀ ਦੇਖਦੇ ਹਾਂ ਜੀ, ਚੱਲਦੇ ਹਾਂ ਜੀ ਹੁਣ ਆਪਾਂ ਰੋਪੜ ਨੂੰ, ਦੇਖਦੇ ਹਾਂ ਜੀ ਆਪਾਂ ਨੂੰ ਕਿਆ ਪਸੰਦ ਆਂਦਾ ਜੀ ਉੱਥੇ ਜਾ ਕੇ।
ਮੰਮਾ ਤੂੰ ਕਹੀ ਪੁੱਤ ਲੈ ਗੱਡੀ ਲੈ ਲੈ ਗੱਡੀ,
ਪੁੱਤ ਗੱਡੀ ਲੈ ਲੈ ਗੱਡੀ,
ਗੱਡੀ ਨੀ ਚਾਹੀਦੀ ਮੈਨੂੰ, ਲੈ ਵਾਲੀ ਬਾਈਕ ਚਾਹੀਦੀ।
ਠੀਕ ਆ ਪੁੱਤ, ਤੈਨੂੰ ਰੇਸਾਂ ਵਾਲੀ ਬਾਈਕ ਦਵਾਉਂਗੇ ਅਸੀਂ। ਦੇਖ ਲਓ ਜੀ ਕਿਵੇਂ ਮਸਕੇ ਲਾਂਦਾ ਇਹ। ਤੇ ਚਲੋ ਜੀ ਫਿਰ ਚੱਲਦੇ ਹਾਂ ਜੀ, ਮਿਲਦੇ ਹਾਂ ਜੀ ਫਿਰ ਰੋਪੜ ਜਾ ਕੇ। ਚਲੋ ਜੀ ਆਪਾਂ ਚੱਲੇ ਹਾਂ ਜੀ ਹੁਣ ਰੋਪੜ ਨੂੰ, ਤੇ ਰੋਪੜ ਜਾ ਕੇ ਫਿਰ ਲੈ ਲਈਏ ਜੀ ਜੋ ਆਪਾਂ ਨੇ ਸਮਾਨ ਲੈਣਾ ਹੈ। ਫਿਰ ਮਿਲਦੇ ਹਾਂ ਜੀ ਤੁਹਾਨੂੰ ਹਨਾ ਰੋਪੜ ਜਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ 'ਚ। ਤੇ ਆਪਾਂ ਲੱਗੇ ਹੋਏ ਹਾਂ ਘਰ ਦੇ ਕੰਮ ਕਾਰ ਕਰਨ, ਤੇ ਸਾਫ ਸਫਾਈ ਵਾਲੀ ਤਾਂ ਅਸੀਂ ਕਰ, ਤੇ ਬਾਜ ਨੂੰ ਹੈਗੀ ਛੁੱਟੀ ਤੇ ਬਾਜ ਹੈਗਾ ਅੱਜ ਘਰੇ। ਤੇ ਮਿਲਾਉਣੀ ਹੈ ਜੀ ਮੈਂ ਤੁਹਾਨੂੰ ਬਾਜ ਨੂੰ। ਤੇ ਬਾਜ ਆ ਜਾ ਪੁੱਤ।
ਹਾਂਜੀ।
ਕੱਲ ਆਪਾਂ ਬਾਜ ਨੂੰ ਲੈ ਕੇ ਗਏ ਸੀ, ਕੱਲ ਸੀ ਆਪਣੀ ਵਿਸਾਖੀ, ਤੇ ਵਿਸਾਖੀ ਨੂੰ ਅਸੀਂ ਬਾਜ ਨੂੰ ਦਵਾ ਕੇ ਲਿਆਂਦਾ ਟਰੈਕਟਰ। ਤੇ ਇੱਕ ਮਿੰਟ, ਹੌਲੀ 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 ਹੌਲੀ। ਬਾਜ ਆਪਣਾ ਪੁੱਤ ਟਰੈਕਟਰ ਦਿਖਾ ਦਿਓ, ਟਰੈਕਟਰ ਦਿਖਾ ਦਿਓ। ਦੇਖੋ ਜੀ ਬਾਜ ਦਾ ਟਰੈਕਟਰ। ਕਿਹਨੇ ਦਵਾਇਆ ਟਰੈਕਟਰ?
ਮੰਮਾ ਨੇ।
ਮੰਮਾ ਨੇ।
ਹਾਂ।
ਕਿਵੇਂ ਲੱਗਿਆ ਤੈਨੂੰ ਟਰੈਕਟਰ ਲੈ ਕੇ?
ਬਹੁਤ ਸੋਹਣਾ।
ਬਹੁਤ ਸੋਹਣਾ।
ਅਰੇ ਕੋ ਗਈ ਮੈਂ ਚਾਹ ਕੇ ਕਰਦਾ ਤੁਹਾਨੂੰ।
ਹਾਂ, ਚਲਾ ਕੇ ਦਿਖਾ ਦਿਓ ਗਾਇਸ, ਦਿਖਾ ਦਿਓ ਚਲਾ ਕੇ।
ਮੈਂ ਕਿਹਦਾ ਵਜਣਾ ਹੈ ਮੰਮਾ?
ਹਾਂ, ਚੱਲ ਫਿਰ ਆ ਜਾ ਇੱਧਰ, ਆ ਜਾ ਇੱਧਰ, ਉੱਧਰ ਗੇਰਨ ਲਈ।
ਵੜ ਗਿਆ।
ਹਾਂ, ਇੱਥੇ ਇੱਧਰ ਹੀ ਆ ਜਾ।
ਗਿੱਟਾ ਤਾਂ ਹੁਣ ਮੈਂ ਮੈਗੀ ਤਾਂ ਉੱਪਰ ਤਾਂ।
ਦੋ ਮਿੰਟ, ਇੱਕ ਮਿੰਟ, ਗੱਲ ਸੁਣ ਕੇ ਜਾਓ ਪਹਿਲਾਂ ਪੁੱਤ। ਫਿਰ ਆਪਾਂ ਨੇ ਟਰੈਕਟਰ ਤਾਂ ਲੈ ਲਿਆ, ਹੋਰ ਕਿਆ ਲਿੱਤਾ ਆਪਾਂ ਨੇ ਕੱਲ?
ਅਰੇ ਕੋ ਗਈ ਤੇ
ਝੰਡਾ ਤਾਂ ਲੱਗਿਆ ਹੋਇਆ, ਠੀਕ ਹੈ, ਦੇਖ ਲਿਆ ਗਾਇਸ ਨੇ।
ਅੰਦਰ ਨੂੰ ਦੇਖ। ਅੜ ਅੜ ਕਾ ਗਈ ਅਭੀ ਮੇਰਾ ਭਾਈ ਆਇਆ ਤਾਂ ਗਈ, ਮੈਂ ਕਹਿੰਦਾ ਤਾਂ ਆਇਆ ਨਹੀਂ, ਦੇ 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 ਦੇ, ਆਹ ਮੰਨਿਆ ਨਹੀਂ ਗਈ।
ਕਿਹੜਾ ਭਾਈ ਆਇਆ ਤਾ?
ਪਾਪਾ ਦੋ ਮਿੰਟ।
ਕਿਹੜਾ ਭਾਈ ਆਇਆ ਤਾ?
ਕੀ ਕੀ ਰਹਤਾ?
ਕੀਰਤ ਤਾਂ ਫਿਰ ਹੁਣ ਗਿਆ ਆਪਣੇ ਘਰ ਨੂੰ, ਉਹ ਤਾਂ ਇੱਕ ਦਿਨ ਵਾਸਤੇ ਆਇਆ ਤਾ।
ਆਟਾ ਘੁੰਮਣ ਆਇਆ ਤਾਂ।
ਹਾਂ, ਘੁੰਮਣ ਆਇਆ ਤਾ ਜੀ।
ਜਦ ਅਗਲੀ ਵਾਰ ਆਊਗਾ ਫਿਰ ਮੋਜਾ ਮੋਜਾ।
ਹਾਂ, ਸਹੀ ਗੱਲ ਹੈ। ਚਲੋ ਜੀ, ਇੱਧਰ ਆ ਗਿਆ ਜੀ ਮਨਦੀਪ, ਮਿਲੋ ਜੀ ਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਆਪਾਂ ਹੁਣੇ ਆਏ ਜੀ ਅੰਦਰ ਨੂੰ, ਬਾਹਰਲਾ ਕੰਮ ਹੋ ਗਿਆ ਸਾਰਾ ਫਿਨਿਸ਼। ਲਖਵਿੰਦਰ ਨੇ ਬਣਾਈ ਹੈ ਮੈਗੀ, ਉਹ ਲੱਗੇ ਖਾਣ ਅਸੀਂ ਤਿੰਨੋਂ, ਤੇ ਉਹਦੇ ਬਾਅਦ ਦੇਖਦੇ ਹਾਂ ਫਿਰ ਕੋਈ ਕੰਮ ਕਾਰ।
ਉਹ ਤੋਂ ਬਾਅਦ ਅਸੀਂ ਜਾਣਾ ਹੈ ਜੀ ਰੋਪੜ।
ਅਰੇ ਕੋ ਗਈ ਮੈਂ ਕਰਨਾ।
ਮੈਗੀ ਖਾ ਰਹੇ ਹਾਂ ਬਾਹਰ।
ਆਰਾਮ ਨਾਲ ਬੈਠ ਕੇ, ਆਰਾਮ ਨਾਲ ਬੈਠ ਕੇ।
ਦੇਖ ਰਹੇ ਤੂੰ ਖਾ।
ਆ ਦੇ, ਮੈਂ ਦਿਖਾਤੀ ਗਾਇਸ ਨੂੰ, ਆ ਤੇਰੀ ਮੈਗੀ ਦਿਖਾਤੀ ਹੈ।
ਖਾ ਕੇ ਦੇਖ ਤੂੰ।
ਅਰੇ ਕੋ ਦੇ।
ਐਵੇਂ ਨਹੀਂ, ਚਮਚੇ ਦੇ ਨਾਲ ਖਾਈਦੀ ਹੁੰਦੀ ਹੈ। ਤੇ ਆਪਾਂ ਨੇ ਫਿਰ ਜਾਣਾ ਹੈ ਜੀ ਰੋਪੜ। ਰੋਪੜ ਦਾ ਹੈਗਾ ਜੀ ਆਪਣਾ ਥੋੜਾ ਜਿਹਾ ਕੰਮ। ਇੱਕ ਤਾਂ ਬਾਜ਼ ਨੂੰ ਹੋਈ ਹੋਈ ਹੈ ਜੀ ਖਾਂਸੀ, ਇਹਨੂੰ ਦਵਾਈ ਦਵਾ ਕੇ ਲੈ ਕੇ ਆਣੀ ਹੈ, ਤੇ ਇੱਕ ਦੋ ਕੰਮ ਆਪਣੇ ਹੋਰ ਹੈ ਜੀ ਉਹ ਆਪਾਂ।
ਇੱਕ ਤੇਗ ਵਾ ਇੱਕ ਤੇਗ।
ਹਾਂ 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 ਹਾਂ, ਤੇ ਸ਼ੇਰ ਵਾਸਤੇ ਕੱਪੜੇ ਲੈ ਕੇ ਆਣੇ, ਇਹਨੂੰ ਇਹਨੂੰ ਪਤਾ ਹੀ ਹੈ।
ਕੱਪੜੇ ਲੈ ਕੇ ਆਣੇ।
ਤੇ ਚਲੋ ਜੀ, ਫਿਰ ਚੱਲਦੇ ਆ ਜੀ ਫਿਰ ਆਪਾਂ ਰੋਪੜ ਨੂੰ। ਤੇ ਹਾਂਜੀ, ਆਪਾਂ ਚੱਲੇ ਹਾਂ ਜੀ ਰੋਪੜ ਨੂੰ ਹੀ, ਤੇ ਕੰਮ ਕਾਰ ਨਿਬੇੜ ਕੇ ਘਰ ਦੇ, ਦੁਪਹਿਰੇ ਤਾਂ ਜਾ ਨਹੀਂ ਹੋਏ, ਤੇ ਹੁਣ ਅਸੀਂ ਸ਼ਾਮ ਨੂੰ ਚੱਲੇ ਆ।
ਕਾਟੇ ਨਾਲ।
ਤੇ ਬਾਜ ਨੂੰ ਹੋਇਆ ਹੋਇਆ ਜੀ ਜ਼ੁਕਾਮ ਤੇ ਬੁਖਾਰ ਤੇ ਖਾਂਸੀ। ਦੋ ਮਿੰਟ ਵੇ ਪੁੱਤ, ਵੇਟ ਕਰ ਦੋ ਮਿੰਟ। ਤੇ ਬਾਜ ਬਾਜ ਵੀ ਚੱਲਿਆ ਹੀ ਨਾਲ। ਤੇ ਚਲੋ ਜੀ, ਕਿੱਥੇ ਨੂੰ ਚੱਲੇ ਪੁੱਤ ਆਪਾਂ?
ਲੱਪਰੂ ਪੀੜਾ ਕਾਣਾ।
ਪੀਜ਼ਾ ਖਾਣਾ? ਅੱਛਾ ਜੀ, ਪੀਜ਼ਾ ਖਾਣ ਨਹੀਂ ਜੀ ਚੱਲੇ ਆਪਾਂ, ਡਾਕਟਰ ਤੇ ਸੂਈ ਲਵਾਉਣੀ ਹੈ ਜੀ।
ਨਾ।
ਜਿਹੜਾ ਆਪਾਂ ਨੂੰ ਜ਼ੁਕਾਮ ਹੋਇਆ ਹੋਇਆ ਹੈ।
ਨਾ।
ਹਾਂ।
ਨਹੀਂ ਨਹੀਂ।
ਲਾਉਣੀ ਨਹੀਂ? ਚਲੋ ਕੋਈ ਨਾ, ਤਾਂ ਜਾ ਕੇ ਆਪਾਂ ਦੇਖਦੇ ਆਂ ਵੀ ਕਿਆ ਕਰਨਾ ਹੁਣ ਆਪਾਂ ਨੇ।
ਪੀਜ਼ਾ ਖਾਣਾ ਮੈਨੂੰ ਕੱਲਾ।
ਤੇ ਚਲੋ ਜੀ ਫਿਰ ਹੁਣ।
ਤੂੰ ਹੀ ਨਹੀਂ ਲਾਣੀ।
ਸੂਈ ਲਾਉਣੀ ਨਹੀਂ ਹੈ?
ਨਾ।
ਤੇ ਚਲੋ ਜੀ, ਆਪਾਂ ਹੁਣ ਚੱਲੀਏ ਜੀ ਫਿਰ ਰੋਪੜ ਜਾਈਏ। ਤੇ ਟਾਈਮ ਹੋ ਗਿਆ ਜੀ ਆਪਣਾ, ਛੇ ਵੱਜ ਗਏ ਆ। ਤੇ ਟਾਈਮ ਕੀ ਹੋ ਗਿਆ?
ਦੇ ਦੇ।
ਦੇ ਦਿੰਨੀ ਆ।
ਪਾਪਾ ਨੂੰ ਦੇਣਾ।
ਤੇ ਚਲੋ ਜੀ ਫਿਰ ਅਹ ਮਿਲਦੇ ਆ ਹੁਣ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮਨਦੀਪ ਗਏ ਹੋਏ ਆ ਹੁਣ ਕੱਖਾਂ ਨੂੰ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਵਿੱਚ ਤੁਹਾਨੂੰ। ਤੇ ਤੁਸੀਂ ਦਿੰਦੇ ਰਹੋ ਸਾਡੀ ਵੀਡੀਓ ਨੂੰ ਇਦਾਂ ਹੀ ਪਿਆਰ, ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਦੇ ਦੋ ਮੰਮਾ।